ਕੀ ਨਾਮ?
ਮੇਰਾ ਨਾਮ ਗੁਰਲਾਬ ਸਿੰਘ ਹੈ ਜੀ, ਢੇਲਵਾਂ ਪਿੰਡ ਤੋਂ ਸੀ।
ਕੀ ਕਾਰਨ ਵਾਪਰਿਆ, ਕਿਵੇਂ ਵਾਪਰੀ ਘਟਨਾ?
ਇਹ ਤੇਜਿੰਦਰ ਸਿੰਘ ਸਿੱਧੂ ਮੇਰਾ ਭਾਂਜਾ ਸੀ। ਸਾਡਾ ਇਹ ਭਾਂਜਾ ਕੋਈ ਲਗਭਗ 9 ਵਰੇ ਪਹਿਲਾਂ ਵਿਆਹਿਆ ਸੀ। ਅਸੀਂ ਤਾਂ ਉਹਨੂੰ ਅਮਨ ਹੀ ਕਹਿੰਦੇ ਹਾਂ, ਪਰ ਉਹਦਾ ਪੱਕਾ ਨਾਮ ਮਨਜੀਤ ਕੌਰ ਸੀ। ਹੀਰੋ ਕਲਾਂ ਪਿੰਡ ਹੈ ਮਾਨਸਾ ਜ਼ਿਲ੍ਹੇ 'ਚ। ਵਿਆਹ ਹੋਏ ਨੂੰ ਵੀ 9 ਸਾਲ ਹੋ ਗਏ ਤੇ ਬੜਾ ਇੰਟੈਲੀਜੈਂਟ, ਬਹੁਤ ਸ਼ਰੀਫ, ਬੜਾ ਹੋਣਹਾਰ ਬੱਚਾ ਸੀ। ਬਹੁਤ ਕੈਂਪਾਂ 'ਚ ਭਾਗ ਲੈਂਦਾ। 52 ਵਾਰੀ ਉਸ ਬੱਚੇ ਨੇ ਖੂਨਦਾਨ ਦਿੱਤਾ ਹੋਇਆ ਸੀ। ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਨੇ, ਕੈਂਪਾਂ 'ਚ ਜਾਣਾ, ਯੂਨੀਵਰਸਿਟੀ 'ਚ ਜੌਬ ਕਰਦਾ ਸੀ। ਪਹਿਲਾਂ ਬੈਂਕ 'ਚ ਵੀ ਜੌਬ ਕੀਤੀ। ਉਹ ਬੱਚੀ ਕੋਈ ਜ਼ਿਆਦਾ ਇੰਟੈਲੀਜੈਂਟ ਤਾਂ ਹੈ ਨਹੀਂ ਸੀ ਜਿਹੜੀ ਮਨਜੀਤ ਕੌਰ ਹੈ। ਬਸ ਸਾਨੂੰ ਪਰਿਵਾਰ ਨੂੰ, ਇਹਨਾਂ ਨੂੰ ਸਾਰਿਆਂ ਨੂੰ ਇੱਕ ਹੀ ਗੱਲ ਦੇ ਪਿੱਛੇ ਝਾਂਸੇ ਚ ਲਾਈ ਰੱਖਿਆ ਕਿ ਅੱਜ ਕੱਲ੍ਹ ਸਾਰੇ ਬਾਹਰ ਜਾਵਾਂਗੇ ਤਾਂ ਆਪਣਾ ਘਰ ਵਧੀਆ ਚੱਲੂਗਾ। ਘਰ ਦੀ ਤੁਸੀਂ ਹਾਲਤ ਦੇਖ ਲਓ, ਗਰੀਬੀ ਪਹਿਲਾਂ ਹੀ ਬਹੁਤ ਸੀ ਤੇ ਉਹਨੇ ਇੰਨਾ ਕੁ ਪੈਸਾ ਬਰਬਾਦ ਕਰਵਾਇਆ ਵੀ ਆਈਲੈਟਸ ਕੀਤਾ। ਸਾਨੂੰ ਤਾਂ ਦੱਸਦਾ ਹੀ ਨਹੀਂ, ਸਾਨੂੰ ਤਾਂ ਐਂ ਵੀ 9 ਕੁ ਵਾਰੀ ਕਰਵਾਇਆ, ਪਰ ਉਹਨੇ ਵੀਡੀਓ ਵੀ ਜਿਹੜੀ ਪਾਈ ਹੈ, ਭੇਜੀ ਹੈ, ਉਹ 'ਚ ਵੀ ਕਿਹਾ ਵੀ ਮੈਂ 14 ਵਾਰੀ ਤਾਂ ਉਹਨੂੰ ਆਈਲੈਟਸ ਕਰਵਾਇਆ। ਕੈਨੇਡਾ ਦੀ ਫਾਈਲ ਲਾਈ ਚਾਰ ਵਾਰੀ, ਉਹ ਰਿਫਿਊਜ਼ ਹੋ ਗਈ। ਬਹੁਤ ਪੈਸਾ ਬਰਬਾਦ ਹੋਇਆ, ਰਿਫੰਡ ਹੋਏ ਨਹੀਂ ਪੈਸੇ, 8 ਤੋਂ 10 ਲੱਖ ਰੁਪਈਆ ਉਦੋਂ ਬਰਬਾਦ ਹੋਇਆ। ਫਿਰ ਹੁਣ ਆਪਦੀ ਜਿੱਦ ਤੇ ਰਹੀ। ਉਹਨੂੰ ਬਹੁਤ ਕਿਹਾ ਵੀ ਆਪਾਂ ਰਹਿਣ ਦਈਏ ਹੁਣ, ਕਹਿੰਦੀ ਵੀ ਜਾਣਾ ਹੈ। ਫਿਰ ਹੁਣ UK ਦਾ ਵੀਜ਼ਾ ਉਹਨੇ ਲਵਾ ਲਿਆ ਸਟੱਡੀ ਦਾ। ਸਤੰਬਰ 2023 ਦੇ ਵਿੱਚ ਉਹ ਗਈ ਹੈ। ਕਾਫੀ ਪੈਸਾ ਲੱਗਿਆ, ਜਿਵੇਂ ਪਹਿਲਾਂ 8 ਲੱਖ ਲੱਗ ਗਿਆ ਸੀ, 34 ਲੱਖ ਰੁਪਏ ਹੁਣ ਲੱਗ ਗਿਆ, ਫਿਰ ਟਿਕਟਾਂ ਦਾ ਜਿਹੜਾ ਉਹ ਅਲੱਗ ਲੱਗ ਗਿਆ, ਕੋਈ 42 43 ਲੱਖ ਰੁਪਏ ਦੇ ਥੱਲੇ ਆ ਗਏ। 1.5 ਕਿੱਲਾ ਪੈਲੀ ਵੇਚੀ ਇਹਨਾਂ ਨੇ। ਇੱਥੋਂ ਗੁਆਂਢੀਆਂ ਤੋਂ, ਹੋਰਾਂ ਤੋਂ, ਪਿੰਡ ਵਾਸੀਆਂ ਤੋਂ, ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਹੱਥ ਉਧਾਰ ਫੜੇ, ਕਰਜ਼ਾ ਲਿਆ, ਲਿਮਟਾਂ ਚੱਕੀਆਂ।
ਹੁਣ ਕਰਜ਼ੇ ਦੀ ਪੰਡ ਵੀ ਭਾਰੀ ਹੈ।
ਬਹੁਤ ਭਾਰੀ ਪੰਡ ਹੈ ਜੀ। ਉਹ ਜਦੋਂ ਉਹਦੇ ਪਿੱਛੇ 4 ਕੁ ਮਹੀਨੇ ਪਿੱਛੋਂ ਇਹ 5-6 ਮਹੀਨੇ ਪਿੱਛੋਂ ਚਲਾ ਗਿਆ, 6 ਫਰਵਰੀ 2024 ਨੂੰ ਹੀ ਗਿਆ ਸੀ। ਕੋਈ 11 ਕੁ ਮਹੀਨੇ ਹੋਏ ਆ, ਹਾਲੇ ਸਾਲ ਹੋਣ ਵਾਲਾ ਉਹਨੂੰ ਗਏ ਨੂੰ। ਤੇ ਉੱਥੇ ਜਾ ਕੇ ਜਦੋਂ ਉਹਨੇ ਦੇਖਿਆ, ਉਹਦਾ ਮਾਹੌਲ ਹੀ ਕੁਛ ਹੋਰ ਸੀ। ਉਹ ਕਿਸੇ ਹੋਰ ਮੁੰਡੇ ਨਾਲ ਰਹਿਣ ਲੱਗ ਪਈ। ਉਹਦੇ ਨਾਲ ਨਜਾਇਜ਼ ਸੰਬੰਧ ਬਣਾ ਕੇ ਜਿੱਥੇ ਉਹ ਰੂਮ 'ਚ ਰਹਿੰਦੀ ਸੀ, ਉੱਥੇ ਸਾਰੇ ਦਾ ਸਾਰਾ ਉਹਨੇ ਆਪਦਾ ਹੀ ਬਣਾ ਰੱਖਿਆ ਸੀ, ਜਿਵੇਂ ਉਹਦੀ ਵਾਈਫ ਹੁੰਦੀ ਹੈ। ਜੇ ਉਹਨੇ ਰੂਮ ਵੀ ਲਿਆ ਤਾਂ ਉੱਥੇ ਜਾ ਕੇ ਇਹ ਕਿਹਾ ਸੀ ਵੀ ਇਹ ਮੇਰਾ ਹਸਬੈਂਡ ਹੈ, ਤੇ ਆਪਦੇ ਰੂਮ 'ਚ ਉਹਨਾਂ ਦੀਆਂ ਫੋਟੋਆਂ ਨਾਲ ਦੋਵਾਂ ਦੀਆਂ ਲਵਾ ਲਵਾ ਕੇ ਜਦੋਂ ਇਹਨੇ ਦੇਖਿਆ ਵੀ ਆਹ ਤੂੰ ਕੀ ਕੀਤਾ, ਉਹ ਕਹਿੰਦੀ ਮੇਰੀ ਜ਼ਿੰਦਗੀ 'ਚ ਇਹ ਆ ਚੁੱਕਾ। ਉਸ ਤੋਂ ਬਾਅਦ ਸਗੋਂ ਇਹਨੂੰ ਬਹੁਤ ਟੌਰਚਰ ਕੀਤਾ ਉਹਨਾਂ ਨੇ, ਤੰਗ ਕੀਤਾ ਦੋਵਾਂ ਨੇ ਰਲ ਕੇ। ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੱਥੇ ਦੇਖਣ ਨੂੰ ਸ਼ਰੀਫ ਲੱਗਦੀ ਸੀ, ਚਲੋ ਥੋੜ੍ਹਾ ਮੋਟਾ ਜਿਵੇਂ ਘਰਾਂ 'ਚ ਚੱਲੀ ਜਾਂਦਾ ਹੁੰਦਾ, ਦੋਵਾਂ ਭਰਾਵਾਂ 'ਚ ਫਰਕ ਪੈਣ ਵਾਲੀਆਂ ਗੱਲਾਂ, ਕੰਧ ਕਢਵਾਤੀ, ਇਹ ਬੁੜੀਆਂ ਦੀ ਇੱਕ ਆਮ ਜਿਹੀ ਗੱਲ ਹੁੰਦੀ ਹੈ ਵੀ ਇਹਨਾਂ 'ਚ ਇਤਫਾਕ ਨਹੀਂ ਰੱਖਣ ਦਿੱਤਾ। ਉੱਥੇ ਜਾ ਕੇ ਵੀ ਉਹ ਇਹੋ ਜਿਹਾ ਕੁਛ ਕਰੂ, ਇੰਨੀ ਪੰਡ ਪੈਸਿਆਂ ਦੀ ਲਵਾ ਕੇ ਆਪਦੀ ਜਿੱਦ ਪੂਰੀ ਕਰਕੇ ਉਹ ਇੰਗਲੈਂਡ ਵੱਜੀ ਤੇ ਇੱਥੇ ਕੁਛ ਵੀ ਘਰ ਦਾ ਸੋਚਿਆ ਹੀ ਨਹੀਂ, ਉਲਟਾ ਜਾ ਕੇ ਹੋਰ ਪੈਸੇ ਮੰਗਵਾਏ। ਜਾਣ ਤੋਂ ਬਾਅਦ 6 ਲੱਖ ਰੁਪਏ ਉਹਨੂੰ ਹੋਰ ਦਿੱਤਾ। ਉਹਨੇ ਆਪਦਾ ਵੀਜ਼ਾ ਜਿਹੜਾ ਉਹ ਐਕਸਟੈਂਡ ਕਰਵਾ ਲਿਆ ਤੇ ਇਹਦਾ ਹੋਣ ਵੀ ਨਹੀਂ ਦਿੱਤਾ। ਇਹ ਤੋਂ ਗਏ ਤੋਂ ਪਾਸਪੋਰਟ ਵੀ ਫੜ ਲਿਆ ਤੇ ਸਾਰੇ ਡਾਕੂਮੈਂਟ ਆਪਦੇ ਕੋਲੇ ਰੱਖ ਲਏ ਤੇ ਇਹਨੂੰ ਕਹਿਤਾ ਵੀ ਇੱਥੇ ਐਂ ਹੀ ਰਹਿਣਾ ਪੈਂਦਾ ਹੁੰਦਾ, ਮੈਂ ਤੈਨੂੰ ਡਿਪੋਰਟ ਕਰਵਾ ਦੂੰਗੀ ਤੇ ਜੇ ਕਿਸੇ ਨੂੰ ਕੁਛ ਕਿਹਾ ਜਾਂ ਦੱਸਿਆ ਤਾਂ ਦੇਖ ਲਈ। ਉਹਨੇ ਸਾਨੂੰ ਦੱਸਣ ਤੋਂ ਪਹਿਲਾਂ, ਕਿਉਂਕਿ ਸਾਡੀ ਭੈਣ ਉਹਦੀ ਮਾਂ ਜਿਹੜੀ ਉਹ ਵੀ ਕੈਂਸਰ ਦੀ ਮਰੀਜ਼ ਹੈ, ਉਹ ਜਦੋਂ ਗਿਆ ਉੱਥੇ ਤੀਜੇ ਦਿਨ ਬਾਅਦ ਪਹਿਲਾਂ ਫੋਨ ਕੀਤਾ ਤਾਂ ਉਸ ਵਕਤ ਅਸੀਂ ਸਾਡੀ ਭੈਣ ਦੇ ਕੀਮੋ ਲਵਾ ਕੇ ਹਟੇ ਸੀ ਪਹਿਲੀ। ਫਿਰ ਜਦੋਂ ਉਹਨੂੰ ਪਤਾ ਲੱਗਿਆ ਵੀ ਮਾਂ ਨੂੰ ਤਾਂ ਮੇਰੀ ਨੂੰ ਕੈਂਸਰ ਨਿਕਲਿਆ, ਵੀ ਜੇ ਮੈਨੂੰ ਪਤਾ ਹੁੰਦਾ ਮੈਂ ਜਾਂਦਾ ਹੀ ਨਾ, ਫਿਰ ਉਹਨੂੰ ਪਛਤਾਵਾ ਡਬਲ ਹੋ ਗਿਆ। ਅੰਦਰ ਅੰਦਰ ਉਹ ਧੁਖਦਾ ਰਿਹਾ ਪਰ ਸਾਨੂੰ ਨਹੀਂ ਦੱਸਿਆ। ਇੱਥੇ ਉਹਨੂੰ ਫਿਰ ਜਦੋਂ ਸਾਨੂੰ ਗੱਲ ਪਤਾ ਲੱਗੀ, ਪਹਿਲਾਂ ਉਹਨੇ ਆਪਦੇ ਸਹੁਰਿਆਂ ਨੂੰ ਕਿਹਾ ਵੀ ਇਹਦਾ ਕੋਈ ਹੱਲ ਕਰ ਦਿਓ, ਮੇਰੇ ਕਹਿਣੇ ਤੋਂ ਬਾਹਰ ਹੈ, ਇਹ ਕਿਸੇ ਹੋਰ ਮੁੰਡੇ ਨਾਲ ਰਹੀ ਜਾਂਦੀ ਆ, ਇਹਨੂੰ ਸਮਝਾ ਦਿਓ, ਸਾਡਾ ਘਰ ਦੂਹਰਾ ਕਰਤਾ ਇਹਨੇ, ਬਹੁਤ ਘਰ ਪੱਟਿਆ ਗਿਆ। ਉਹ ਕਹਿੰਦੇ ਵੀ ਤੂੰ ਐਵੇਂ ਕਰੀ ਜਾਂਦਾ, ਤਾਂ ਕਹਿੰਦੀ ਮੈਂ ਕੁੜੀਆਂ ਨਾਲ ਰਹਿੰਦੀ ਆ, ਵੀ ਇੱਥੇ ਮੈਂ ਐਂ ਰਹਿਣਾ ਪੈਂਦਾ, ਫਲਾਣਾ ਕਰਨਾ ਪੈਂਦਾ। ਉਹਨਾਂ ਨੂੰ ਵੀ ਉਹ ਗੱਪ ਲਾਈ ਗਈ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਸਾਰੀ ਉਹਨਾਂ ਦੀ ਰਲੀ ਮਿਲੀ ਭੁਗਤ ਸੀ।
ਹੁਣ ਕੀ ਘਟਨਾ ਵਾਪਰੀ ਜੀ, ਕੀ ਹੋਇਆ?
ਹੁਣ ਜੀ ਉਹ ਸੁਸਾਈਡ ਕੀਤਾ ਦੱਸਿਆ ਸਾਨੂੰ ਤਾਂ ਜਦੋਂ ਉਹਨੂੰ ਫੋਨ ਕੀਤਾ, ਇੱਥੇ ਮਰਨ ਤੋਂ ਪਹਿਲਾਂ ਉਹਨੇ ਦੋ ਵੀਡੀਓ ਵੀ ਪਾਈਆਂ, ਆਪਦੀ ਮਾਂ ਨੂੰ ਵੀ ਇਹ ਕਹੀ ਗਿਆ ਵੀ ਮਾਂ ਨਾ, ਇਹਨਾਂ ਨੇ ਬਹੁਤ ਕਿਹਾ ਵੀ ਅਸੀਂ ਪੈਸੇ ਪਾ ਕੇ ਇਕੱਠੇ ਕਰਕੇ ਇੱਥੋਂ ਟਿਕਟ ਲੈ ਦਿੰਦੇ ਹਾਂ, ਤੂੰ ਵਾਪਸ ਆ ਜਾ। ਉਹ ਕਹਿੰਦਾ ਮੈਂ ਕੀ ਮੂੰਹ ਦਿਖਾਊਂਗਾ ਆ ਕੇ, ਵੀ ਆਪਦੇ ਜਨਾਨੀ ਨੂੰ ਵੀ ਉੱਥੇ ਕਿਸੇ ਹੋਰ ਦੇ ਲੜ ਲਾ ਕੇ ਆ ਗਿਆ ਤੇ ਇੱਥੋਂ ਕਹਿੰਦਾ ਜਿਹੜੇ ਜਿਹੜੇ ਲੋਕਾਂ ਦਾ ਮੈਂ ਪੈਸਾ ਦੇਣਾ, ਕਿਹਦਾ ਕਿਹਦਾ ਵਾਪਸ ਮੋੜੂੰਗਾ, ਕਰਜ਼ੇ ਦੀ ਪੰਡ ਹੈ ਜਿਹੜੀ ਸਿਰ ਆ, ਮੈਂ ਕਿਵੇਂ ਵਾਪਸ ਮੋੜੂੰਗਾ, ਮੈਂ ਨਹੀਂ ਆ ਸਕਦਾ।
ਬਹੁਤ ਸਮਝਾਇਆ ਉਹਨੂੰ, ਬਹੁਤ ਕਿਹਾ, ਅਖੀਰ ਤੱਕ ਉਹਨੇ ਕੋਸ਼ਿਸ਼ਾਂ ਵੀ ਕੀਤੀਆਂ, ਪਰ ਉਹਦੀ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾਇਆ ਗਿਆ। ਦੇਖੋ, ਮੈਂ ਤਾਂ ਅਕਸਰ ਹੀ ਕਹਿਣਾ ਹੁੰਦਾ ਕਿ ਜੋ ਰੱਬ ਕਰਦਾ ਚੰਗਾ ਕਰਦਾ, ਪਰ ਇੱਥੇ ਆ ਕੇ ਵੀ ਇੱਕ ਇੰਨਾ ਸ਼ਰੀਫ, ਇੰਨਾ ਹੋਣਹਾਰ, ਇੰਟੈਲੀਜੈਂਟ ਬੱਚਾ, ਭਗਤ ਬੱਚਾ, ਜਿਹਦੇ ਨਾਲ ਆਹ ਕੁਛ ਹੋਇਆ ਨਾ, ਵੀ ਰੱਬਾ ਤੂੰ ਇਹ ਸਾਡੇ ਨਾਲ ਕਿਉਂ ਇਹੋ ਜਿਹਾ ਭਾਣਾ ਵਰਤਾਇਆ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਉਹਦੀ ਪਤਨੀ ਤੇ ਜਿਹੜਾ ਉਹਦੇ ਨਾਲ ਹੁਣ ਰਹਿੰਦਾ ਮੁੰਡਾ ਉੱਥੇ। ਉਹਦੀ ਪਤਨੀ ਦਾ ਨਾਮ ਮਨਜੀਤ ਕੌਰ ਹੈ, ਪੁੱਤਰੀ ਮੱਘਰ ਸਿੰਘ, ਵਾਸੀ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਜਿਹੜਾ ਉਹਦਾ ਸਹੁਰਾ ਹੈ, ਉਹਦਾ ਪਿਓ ਮੱਘਰ ਸਿੰਘ, ਉਹਦੇ ਦੋਨੇ ਭਰਾ, ਉਹਨਾਂ ਬਾਰੇ ਉਹ ਵੇਰਵਾ ਪਾ ਕੇ ਗਿਆ, ਵੀਡੀਓ ਭੇਜ ਕੇ ਗਿਆ ਸਾਨੂੰ। ਤੇ ਜਿਹੜਾ ਜਿਹਦੇ ਨਾਲ ਰਹਿੰਦੀ ਸੀ ਲਵਪ੍ਰੀਤ, ਉਹ ਇੱਥੋਂ ਪਿੱਛੇ ਉਹਦਾ ਬਿਸ਼ਨੰਦੀ ਪਿੰਡ ਆ, ਉਹਦੇ ਪਿਓ ਦਾ ਨਾਂ ਸੂਬਾ ਸਿੰਘ ਹੈ। ਤੇ ਉਹਨਾਂ ਬਾਰੇ ਉਹ ਕਹਿ ਕੇ ਵੀ ਗਿਆ, ਉਹ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ। ਉਹਨੂੰ ਉੱਥੋਂ ਘਰੋਂ ਵੀ ਕੱਢਿਆ, ਫਿਰ ਵੀ ਕੁੱਟਦੇ ਸੀ, ਫਿਰ ਉਹਦਾ ਵੀਜ਼ਾ ਵਧਣ ਨਹੀਂ ਦਿੱਤਾ, ਉਹਦੇ ਡਾਕੂਮੈਂਟ ਦਿੰਦੇ ਨਹੀਂ ਸੀ। ਫਿਰ ਜਿੰਨੇ ਪੈਸੇ ਉਹ ਕਮਾ ਕੇ ਲਿਆਉਂਦਾ ਸੀ, ਉਹ ਦੋਵੇਂ ਬਹਿ ਕੇ ਨਸ਼ਾ ਕਰਦੇ ਸੀ, ਬੋਤਲਾਂ ਦਾਰੂ ਦੀਆਂ ਪੀਂਦੇ ਸੀ।
ਤੁਹਾਨੂੰ ਲੱਗਦਾ ਵੀ ਸੁਸਾਈਡ ਕੀਤਾ ਉਹਨੇ ਜਾਂ ਕੋਈ ਹੋਰ ਵੀ ਲੱਗਦਾ?
ਸਾਨੂੰ ਤਾਂ ਜੀ ਦੇਖੋ, ਸਾਨੂੰ ਤਾਂ ਹਜੇ ਕਲੀਅਰ ਨਹੀਂ ਪਤਾ। ਅਸੀਂ ਚਾਹੁੰਦੇ ਵੀ ਉਹਦਾ ਸਾਨੂੰ ਖੁੱਲ੍ਹ ਕੇ ਪਤਾ ਲੱਗ ਜੇ। ਨਾ ਹੀ ਉੱਥੇ ਕੁਝ ਦੱਸਦੇ ਆ, ਨਾ ਹੀ ਪੁਲਿਸ ਦੱਸਦੀ ਹੈ। ਸਾਨੂੰ ਤਾਂ ਕਹਿਤਾ ਵੀ ਇਹਨੇ ਸੁਸਾਈਡ ਕੀਤਾ।
ਜਾਂਚ।
ਪਤਾ ਲੱਗੂਗਾ, ਜਾਂਚ ਹੋਣੀ ਚਾਹੀਦੀ ਹੈ ਜੀ ਵੀ ਉਹਨੇ ਸੁਸਾਈਡ ਕੀਤਾ ਜਾਂ ਉਹਦਾ ਕਤਲ ਹੋਇਆ ਜਾਂ ਕਿਸੇ ਸਾਜ਼ਿਸ਼ ਤਹਿਤ ਮਾਰਿਆ। ਜੇਕਰ ਉਹਨੇ ਸੁਸਾਈਡ ਕਰਨ ਵਾਲਾ ਬੰਦਾ ਨਹੀਂ ਸੀ, ਜੇਕਰ ਉਹਨੇ ਕੀਤੀ ਵੀ ਹੈ ਤਾਂ ਇਸ ਗੱਲ ਤੋਂ ਪ੍ਰੇਰਿਤ ਹੋ ਕੇ ਕੀਤਾ ਹੋ ਸਕਦਾ। ਜ਼ਿੰਮੇਵਾਰ ਉਹੀ ਹੈ, ਉਹਦੀ ਪਤਨੀ ਤੇ ਜਿਹੜਾ ਉਹਦੀ ਪਤਨੀ ਦਾ ਦੋਸਤ ਹੈ ਲਵਪ੍ਰੀਤ ਤੇ ਉਹਦਾ ਜਿਹੜਾ ਸਹੁਰਾ ਪਰਿਵਾਰ ਹੈ ਤੇਜਿੰਦਰ ਸਿੰਘ ਦਾ।
ਡੈਡ ਬੋਡੀ ਵਾਸਤੇ ਕੋਈ ਕੀਤਾ ਉਪਰਾਲਾ?
ਡੈੱਡ ਬੋਡੀ ਵਾਸਤੇ ਅਸੀਂ ਜਿਵੇਂ ਆਪਣੇ ਲੋਕਲ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਨੂੰ, ਉਹਨਾਂ ਨੂੰ ਵੀ ਦਿੱਤਾ ਤੇ ਸੀਂਚੇਵਾਲ ਸਾਹਿਬ ਜਿਹੜੇ ਸੰਤ ਬਲਬੀਰ ਸਿੰਘ ਜੀ, ਉਹਨਾਂ ਕੋਲ ਵੀ ਅਸੀਂ ਰਿਟਨ 'ਚ ਦੇ ਕੇ ਆਏ ਹਾਂ ਵੀ ਤਾਂ ਕਿ ਬਿਨਾਂ ਪੈਸੇ ਖਰਚੇ ਤੋਂ ਜਿਹੜੀ ਡੈੱਡ ਬੋਡੀ ਆ ਉਹਦੀ ਇੱਥੇ ਆ ਜੇ, ਤਾਂ ਕਿ ਅਸੀਂ ਉਹਦੀ ਜਿਹੜੀ ਅੰਤਿਮ ਰਸਮ ਹੈ, ਮ੍ਰਿਤਕ ਦੇਹ ਦਾ ਸੰਸਕਾਰ ਕਰਕੇ ਅਸੀਂ ਆਪਦੇ ਹੱਥੀਂ ਕਰ ਸਕੀਏ।
ਹੁਣ ਗਾਂਹ ਵੀ ਤੁਹਾਡਾ ਹੈਗਾ ਐਕਸ਼ਨ ਕਰਨਾ? ਕੋਈ ਸ਼ਿਕਾਇਤ ਕਰੋਗੇ ਪੁਲਿਸ ਨੂੰ ਜਾਂ ਕੋਈ ਕੋਰਟ ਦਾ ਵੀ ਜਾਂ?
ਤਾਂ ਐਕਸ਼ਨ
ਸਹਾਰਾ
ਬਿਲਕੁਲ ਕਰਾਂਗੇ ਜੀ। ਅਸੀਂ ਚਾਹੇ ਬਾਹਰਲੀ ਕੋਰਟ ਦੇ ਵਿੱਚ ਜੋ ਉੱਥੇ ਕੁਝ ਕਰ ਸਕਦਾ ਹੋਇਆ, ਕਿਸੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਹਿ ਕੇ ਮੇਲ ਕਰਕੇ ਉਧਰ ਵੀ ਅਸੀਂ ਤਾਂ ਉੱਥੇ ਕਹਿਣਾ ਚਾਹੁੰਦੇ ਹਾਂ ਉੱਥੋਂ ਦੀ ਗਵਰਨਮੈਂਟ ਨੂੰ ਵੀ ਕਿ ਪਰਚਾ ਦਰਜ ਹੋਵੇ ਤੇ ਉਹਨੂੰ ਉੱਥੋਂ ਡਿਪੋਰਟ ਕੀਤਾ ਜਾਵੇ, ਇੰਗਲੈਂਡ 'ਚੋਂ ਭੇਜਿਆ ਜਾਵੇ ਵਾਪਸ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹੋ ਜਿਹੀਆਂ ਮਨਜੀਤ ਕੌਰਾਂ ਹੋਰ ਘਰਾਂ ਨੂੰ ਬਰਬਾਦ ਨਾ ਕਰਨ, ਹੋਰ ਕੋਈ ਤੇਜਿੰਦਰ ਸਿੰਘ ਸਿੱਧੂ ਬਲੀ ਦਾ ਬੱਕਰਾ ਨਾ ਬਣੇ। ਅਸੀਂ ਇਹ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ, ਨਿਆਂ ਮਿਲੇ ਤੇ ਹੋਰ ਜਿਹੜੇ ਪੰਜਾਬ ਦੇ ਬੱਚੇ ਆ, ਦਿਨੋਂ ਦਿਨ ਇਹੋ ਜਿਹੀਆਂ ਘਟਨਾਵਾਂ ਬਹੁਤ ਹੋਈ ਜਾਂਦੀਆਂ, ਉਹ ਵੀ ਠੀਕ ਰਹਿਣ। ਵੀ ਇੱਥੇ ਹੀ ਇੱਕ ਹੋਰ ਘਟਨਾ ਵੀ ਹੋਈ ਸੀ, ਸੰਦੋਹਾ ਪਿੰਡ ਦੀ ਕੁੜੀ ਹੈ ਇੱਕ, ਉਹ ਕੈਨੇਡਾ ਸੀ, ਉਹਦੇ ਵੀ ਕੁਝ ਪਤਾ ਨਹੀਂ ਲੱਗਿਆ ਵੀ ਕਿ ਕਿਵੇਂ ਮੌਤ ਹੋਈ ਹੈ। ਉਸ ਦਿਨ ਇੱਥੇ ਲੱਖਾ ਸਿਧਾਣਾ ਜੀ ਵੀ ਆਏ ਸੀ, ਉਹਨਾਂ ਨੇ ਬਾਹਰ ਗੱਲ ਵੀ ਕੀਤੀ, ਸਾਡਾ ਉਹਨਾਂ ਨਾਲ ਵੀ ਰਾਬਤਾ ਹੈਗਾ, ਉਹ ਵੀ ਚੰਗੀ ਮਦਦ ਕਰਨਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ, ਕੋਸ਼ਿਸ਼ਾਂ ਕਰ ਰਹੇ ਆ।
ਕੀ ਨਾਮ ਹੈ?
ਮੇਰਾ ਨਾਮ ਰਾਜਪਿੰਦਰ ਸਿੰਘ ਆ ਬਾਈ।
ਰਾਜਨ, ਕੀ ਕਹਿਣਾ ਚਾਹੋਗੇ, ਕਿਵੇਂ ਸਾਰੀ ਘਟਨਾ, ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਗਿਆ ਹੈ, ਕੀ ਤੁਹਾਡੇ ਨਾਲ ਵਾਅਦੇ ਕਰਕੇ ਗਿਆ ਸੀ, ਕੀ ਗੱਲਾਂ ਕਰਕੇ ਗਿਆ, ਜਾਂ ਲਾਸਟ ਟਾਈਮ ਤੁਹਾਡੀ ਗੱਲ ਕਦੋਂ?
ਮੇਰੀ ਗੱਲਬਾਤ ਬਾਈ ਉਹਦੇ ਨਾਲ ਹੁੰਦੀ ਰਹਿੰਦੀ ਸੀ, ਡੇਲੀ ਵਾਂਗੂ ਗੱਲਬਾਤ ਹੁੰਦੀ ਰਹਿੰਦੀ ਸੀ। ਕਿਉਂ ਐਂ ਘਰੋਂ ਕਿੱਲਾ ਜ਼ਮੀਨ ਦਾ ਵੇਚਿਆ, ਇਹ ਤੋਂ ਬਾਅਦ ਉਹ ਪੈਸਿਆਂ ਦੀ ਜਦੋਂ ਹੋਰ ਲੋੜ ਪਈ ਉਹਨੂੰ ਵੀਜ਼ਾ ਵਧਾਉਣ ਵਾਸਤੇ, ਅਸੀਂ ਅੱਧਾ ਕਿੱਲਾ ਹੋਰ ਵੇਚਤਾ ਵੀ ਐਂ ਕਰਕੇ ਉਹ ਚਲੋ ਉਹਦਾ ਵੀਜ਼ਾ ਵੱਧ ਜਾਂ ਹੋ ਜੇ। ਗਾਹਾਂ ਜਾ ਕੇ ਉਹਦੀ ਪਤਨੀ 9 ਸਾਲ ਇਹਦੇ ਕੋਲੇ ਬਈ ਪਹਿਲਾਂ ਰਹਿੰਦੀ ਰਹੀ। ਇਹ ਤੋਂ ਬਾਅਦ ਬਾਅਦ 'ਚ ਜਾ ਕੇ ਬਾਹਰ ਜਾ ਕੇ ਬਈ ਉਹ ਬਦਲ ਗਈ, ਉੱਥੇ ਜਾ ਕੇ ਉਹਨੂੰ ਟੌਰਚਰ ਕਰਨ ਲੱਗ ਗਈ। ਜਦੋਂ ਟੌਰਚਰ ਕਰਨ ਲੱਗ ਗਈ, ਉਹ ਤੰਗ ਪਰੇਸ਼ਾਨ ਹੋ ਗਿਆ ਬਾਈ, ਸਾਨੂੰ ਦੱਸਿਆ ਨਹੀਂ। ਮੇਰੀ ਮਾਂ ਬਿਮਾਰ ਰਹਿੰਦੀ ਹੈ, ਕੈਂਸਰ ਦੀ ਮਰੀਜ਼ ਆ, ਤਾਂ ਕਰਕੇ ਉਹਨੇ ਕੋਈ ਗੱਲਬਾਤ ਸਾਨੂੰ ਘਰੇ ਦੱਸੀ ਨਹੀਂ ਵੀ ਤਾਂ ਕਰਕੇ ਵੀ ਮਾਂ ਨੂੰ ਕੁਛ ਨਾ ਹੋ ਜਾਏ ਜਾਂ ਮੇਰੇ ਭਰਾਵਾਂ ਨੂੰ ਕੁਛ ਨਾ ਹੋ ਜਾਏ। ਇਸ ਕਰਕੇ ਉਹ ਉੱਥੇ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਉਹਨੂੰ, ਬਹੁਤ ਦੁਖੀ ਸੀ। ਅਸੀਂ ਇੱਧਰੋਂ ਕੁਛ ਨਾ ਕੁਛ ਕਰਕੇ ਅਸੀਂ ਜੋ ਵੀ ਅਸੀਂ ਰੁਪਈਆ ਭੇਜਦੇ, ਉਹ ਉੱਥੇ ਫੜ ਕੇ ਉਹ ਆਪਦੇ ਹਵਾਲੇ ਕਰ ਲੈਂਦੀ, ਸਾਰਾ ਖਾ ਜਾਂਦੀ ਉੱਥੇ। ਸਾਨੂੰ ਪਤਾ ਨਹੀਂ ਸੀਗਾ ਵੀ ਐਂ ਕਰਕੇ ਆਹ ਗੱਲਬਾਤ ਆ। ਜਦੋਂ ਲਾਸਟ ਟਾਈਮ ਉਹਨੇ ਕਿਹਾ ਵੀ ਐਂ ਕਰਕੇ ਮੇਰਾ ਵੀਜ਼ਾ ਖਤਮ ਹੋ ਗਿਆ, ਤਾਂ ਕਰਕੇ ਅਸੀਂ ਉਹਨੂੰ ਪਿੱਛੇ ਸਾਰੇ ਰਿਸ਼ਤੇਦਾਰਾਂ ਤੋਂ ਫੜ ਫੜ ਕਰਕੇ ਰੁਪਈਏ ਅਸੀਂ 6 ਲੱਖ ਰੁਪਈਆ ਪਿੱਛੇ ਉਹਨੂੰ ਭੇਜਿਆ। ਮੁੜ ਕੇ ਉਹਨੇ ਆਪਦੇ ਕਬਜ਼ੇ ਦੇ ਵਿੱਚ ਕਰ ਲਿਆ। ਜਦੋਂ ਕਬਜ਼ੇ 'ਚ ਕਰ ਲਿਆ, ਨਾ ਤਾਂ ਮੇਰੇ ਭਰਾ ਦਾ ਮੁੜ ਕੇ ਵੀਜ਼ਾ ਵਧਣ ਦਿੱਤਾ, ਨਾ ਤਾਂ ਉਹਨੂੰ ਉੱਧਰੋਂ ਆਉਣ ਜੋਗਰਾ ਛੱਡਿਆ ਤੇ ਨਾ ਉਹਨੂੰ ਕਰਨ ਜੋਗਰਾ ਛੱਡਿਆ, ਕਿਸੇ ਪਾਸੇ ਜੋਗਰਾ ਛੱਡਿਆ। ਮੁੜ ਕੇ ਉਹਨੇ ਉੱਧਰ ਭਰਾ ਨੇ ਮੇਰੇ ਨੇ ਗੱਡੀ ਲੈ ਲਈ ਸੀ। ਮੁੜ ਕੇ ਉਹਦਾ ਵੀ ਕਿਸੇ ਨੇ ਕੋਈ ਮੰਨ ਲਓ ਸੋਚੀ ਸਾਜੀ ਸਾਜ਼ਿਸ਼ ਦੇ ਨਾਲ ਉਹਦਾ ਵੀ ਉਹ ਕਰਵਾਤਾ। ਇਹ ਤੋਂ ਬਾਅਦ ਫਿਰ ਸਾਈਕਲ ਲੈ ਕੇ ਦਿੱਤਾ, ਜਦੋਂ ਜਮਾਂ ਹੌਸਲਾ ਛੱਡ ਗਿਆ ਵੀ ਐਂ ਕਰਕੇ ਵੀ ਮੇਰਾ ਵੀ ਬਹੁਤ ਮਨ ਦੁਖੀ ਆ। ਇਹ ਤੋਂ ਬਾਅਦ ਅਸੀਂ ਉਹਨੂੰ ਸਾਈਕਲ ਦਵਾਤਾ, ਜਦੋਂ ਉਹਦਾ ਸਾਈਕਲ ਵੀ ਹੋ ਸਕਦਾ ਉਹਨਾਂ ਨੇ ਚੋਰੀ ਕਰਕੇ ਲੈ ਗਏ ਉੱਥੋਂ।
ਕੀ ਗੱਲਬਾਤ ਕਰਦੇ ਤੁਹਾਡੇ ਨਾਲ, ਕੋਈ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਨੂੰ, ਕੋਈ ਗੱਲਬਾਤ ਕਰਦਾ ਰਹਿੰਦਾ?
ਗੱਲਬਾਤ ਤਾਂ ਮੇਰੇ ਨਾਲ ਇਹੀ ਕਰਦਾ ਰਹਿੰਦਾ ਸੀ ਵੀ ਮਾਂ ਪਿਓ ਦਾ ਖਿਆਲ ਰੱਖੀ, ਇੰਨਾ ਮੈਂ 1.5 ਕਿੱਲਾ ਵਾਹਣ ਵੇਚ ਕੇ ਮੈਂ ਬਾਹਰ ਚਲਾ ਗਿਆ, ਵੀ ਇੰਨੀ ਕਰਜ਼ ਦੀ ਪੰਡ ਦਿਨੋਂ ਦਿਨ ਭਾਰੀ ਹੁੰਦੀ ਗਈ। ਅਸੀਂ ਇੱਧਰੋਂ ਰੁਪਈਏ ਭੇਜਦੇ ਗਏ, ਰੁਪਈਏ ਭੇਜਦੇ ਗਏ ਵੀ ਚਲੋ ਅੱਜ ਵੀ ਸੌਖੇ ਹੋਵਾਂਗੇ, ਮਾਂ ਪਿਓ ਨੂੰ ਕੋਈ ਸੁੱਖ ਦਾ ਸਹਾਰਾ ਆਊ। ਸਾਨੂੰ ਨਹੀਂ ਪਤਾ ਸੀ ਵੀ ਉੱਧਰ ਜਾ ਕੇ ਇਹ ਜਾ ਕੇ ਐਂ ਬਦਲ ਜੂਗੀ। 9 ਸਾਲ ਇੱਥੇ ਰਹਿਣ ਦੇ ਬਾਵਜੂਦ ਵੀ ਉਹਨੇ ਬਾਹਰ ਜਾ ਕੇ ਇਹੋ ਜਿਹਾ ਕੁਛ ਕੀਤਾ, ਤਾਂ ਕਰਕੇ ਮੇਰੇ ਭਰਾ ਨੂੰ ਮੈਂਟਲੀ ਅਪਸੈਟ ਕਰਤਾ ਉਹਨੇ। ਉਹ ਉਸ ਗੱਲ ਦੇ ਡਿਪਰੈਸ਼ਨ ਦੇ ਵਿੱਚ ਆ ਕੇ ਜਾਂ ਤਾਂ ਕੁਛ ਕਰ ਗਿਆ ਤੇ ਜਾਂ ਉਹਨਾਂ ਨੇ ਕੁਛ ਕਰਾਤਾ। ਮੈਂ ਤਾਂ ਕਹਿੰਦਾ ਉਹਨਾਂ ਨੇ ਵੀ ਇੱਕ ਸੋਚੀ ਸਾਜੀ ਸਾਜ਼ਿਸ਼ ਸੀ, ਉਹਦੇ ਨਾਲ ਉਹਦਾ ਸਹੁਰਾ ਪਰਿਵਾਰ ਸਾਰੀ ਮਿਲੀ ਭੁਗਤ ਸੀ। ਉਹਨਾਂ ਨੇ ਰਲ ਮਿਲ ਕੇ ਮੰਨ ਲਓ ਇਹਦਾ ਇੱਕ ਤਰ੍ਹਾਂ ਦਾ ਕਤਲ ਕੀਤਾ ਗਿਆ।
ਕੀ ਨਾਮ ਹੈ?
ਹਰਵੰਸ ਸਿੰਘ।
ਕੀ ਕਹਿਣਾ ਚਾਹੋਗੇ, ਕੀ ਘਟਨਾ ਕੀ ਵਾਪਰੀ?
ਦੇਖੋ ਜੀ, ਜਿਹੜੀ ਘਟਨਾ ਹੈ ਬਹੁਤ ਹੀ ਨਿੰਦਣਯੋਗ ਘਟਨਾ ਹੈ। ਇੱਕ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੈ ਉਹ ਅਹਿਮ ਪਵਿੱਤਰ ਰਿਸ਼ਤਾ ਹੁੰਦਾ ਹੈ। ਜੇ ਪਤੀ ਨੇ ਆਪਣਾ ਸਾਰਾ ਸਰੀਰ ਉਹਨੂੰ ਅਰਪਣ ਕਰਤਾ, ਦੇ ਦਿੱਤਾ, ਤਾਂ ਉਸ ਨੇ ਏਡੀ ਵੱਡੀ ਸਾਜ਼ਿਸ਼ ਦੇ ਨਾਲ, ਤਹਿਤ ਦੇ ਨਾਲ ਘਰ ਦੇ ਵਿੱਚ ਵਿਖਾੜਾ ਖੜੇ ਕਰਕੇ ਉਹਦੇ ਨੂੰ ਟੌਰਚਰ ਕੀਤਾ, ਤਾਂ ਬਹੁਤ ਮਾੜੀ ਗੱਲ ਹੈ, ਨਿੰਦਣੀय ਗੱਲ ਹੈ। ਹੋਰ ਇਸ ਤੋਂ ਬਾਅਦ ਕਹਿ ਕੀ ਸਕਦੇ ਹਾਂ। ਇੱਕ ਗਰੀਬ ਪਰਿਵਾਰ ਦੇ ਵਿੱਚ ਉਹਦੀ ਸੱਸ ਵੀ ਨਾ ਬਣੀ, ਉਹਦੀ ਮਾਤਾ ਬਣ ਕੇ ਉਹਨੂੰ 10 ਵਾਰੀ ਆਈਲੈਟਸ ਕਰਾਇਆ। ਸੁਬਾਹ ਜਾਣ ਤੋਂ ਪਹਿਲਾਂ ਉਹਦੀ ਸੱਸ ਮਾਤਾ ਨੇ ਉਹਨੂੰ ਪੁੱਛ ਲੈਣਾ ਵੀ ਪੁੱਤਰ, ਟਿਫਨ ਦੇ ਵਿੱਚ ਤੇਰੀ ਰੋਟੀ ਹੈ, ਚਾਹ ਤੇਰੀ ਤੇ ਰੱਖਤੀ। ਸ਼ਾਮ ਨੂੰ ਰਾਤ ਦੇ 11 ਵਜੇ ਵੀ ਚਾਹ ਦਾ ਕੱਪ ਪਿਆ ਕੇ ਦੇਣਾ ਵੀ ਪੜ੍ਹ ਪੜ੍ਹ ਲਈ। ਤੇ ਉਹ ਮਾਤਾ, ਸੱਸ ਮਾਤਾ, ਸੱਸ ਨਹੀਂ ਬਣੀ ਤੇ ਮਾਤਾ ਬਣੀ, ਤੇ ਉਹ ਧੀ ਬਣ ਕੇ ਐਡਾ ਕੁਛ ਗੁੰਝਲਦਾਰ ਤਰੀਕੇ ਦੇ ਨਾਲ ਆਪਣਾ ਪਰਿਵਾਰ ਨੂੰ ਐਡਾ ਵੱਡਾ ਕਹਿਰ ਕਮਾ ਗਈ। ਤੇਜਿੰਦਰ ਸਿੰਘ ਬਹੁਤ ਇੱਕ ਸੋਸ਼ਲ ਵਰਕਰ ਸੀ। ਅੱਜ ਤੁਹਾਨੂੰ ਕਿੰਨੀਆਂ ਵੀਡੀਓ ਦਿਖਾ ਦਈਏ ਅਸੀਂ, ਹਰ ਟੂਰਨਾਮੈਂਟ ਦੇ ਵਿੱਚ ਮੂਹਰੇ ਹੋਣਾ, ਖੂਨਦਾਨ ਕੈਂਪ ਲਵਾਉਣਾ, ਪੌਦਿਆਂ ਦੀ ਦੇਖ ਰੇਖ ਕਰਨਾ ਤੇ ਸਾਰਾ ਕੁਝ ਚਕਨਾਚੂਰ ਕਰਤਾ ਜੀ। ਸਿਰਫ ਇਹੀ ਕਿ ਉੱਧਰ ਜਾ ਕੇ 9 ਸਾਲ ਇੱਥੇ ਰਹੀ। 9 ਸਾਲ ਜੇ ਆਪਾਂ 9 ਪਲ ਵੀ ਕਿਸੇ ਦੇ ਨਾਲ ਬਿਤਾ ਲਈਏ ਤਾਂ ਉਹਦਾ ਮਾੜਾ ਨਹੀਂ ਸੋਚਣਾ ਕਰਦੇ। 9 ਸਾਲ ਰਹਿ ਕੇ ਤੇ ਐਡਾ ਮਾੜਾ ਸੋਚਿਆ, ਮਾੜਾ ਕੀਤਾ। ਅਸੀਂ ਕਹਿੰਦੇ ਹਾਂ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਕਦੇ ਨਿਵਾਸ ਨਹੀਂ ਬਖਸ਼ੂਗਾ।
ਕੀ ਮੰਨਦੇ ਉਹਦੀ ਮੌਤ ਦਾ ਜ਼ਿੰਮੇਵਾਰ?
ਮੌਤ ਦਾ ਜ਼ਿੰਮੇਵਾਰ ਸਿੱਧੇ ਦਾ ਸਿੱਧਾ ਉਹਦੀ ਧਰਮ ਪਤਨੀ, ਜੋ ਉੱਥੋਂ ਦਾ ਉਹਦੇ ਨਾਲ ਰਹਿ ਰਿਹਾ ਉਹਦਾ ਮਿੱਤਰ ਉਹ ਹੈ ਤੇ ਉਹਦਾ ਸਹੁਰਾ ਪਰਿਵਾਰ ਹੈ। ਇਹਨੂੰ ਸਾਰੇ ਘਟਨਾਕ੍ਰਮ ਦਾ ਸਹੁਰੇ ਪਰਿਵਾਰ ਨੂੰ ਪਤਾ ਸੀ, ਪਰ ਫਿਰ ਵੀ ਅਸੀਂ ਵੀ ਪਿਛਲੇ 2 ਦਿਨਾਂ ਤੋਂ ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਉਹਨਾਂ ਨੂੰ ਫੋਨ ਕੀਤਾ, ਮਾਸੀ ਜੀ ਨੇ ਵੀ ਅਸੀਂ ਇੱਥੇ ਮਿਲਣ ਵਾਸਤੇ ਅੱਜ ਅਸੀਂ ਜਾਣਾ ਸੀ ਸਹੁਰੇ ਪਰਿਵਾਰ ਨੂੰ ਮਿਲਣ। ਤਾਂ ਸਹੁਰੇ ਪਰਿਵਾਰ ਨੂੰ ਜਦੋਂ ਪਤਾ ਲੱਗਿਆ ਵੀ ਉਹ ਮਿਲਣ ਆਉਣਗੇ, ਉਹਨਾਂ ਨੇ ਆਪਣੀ ਬੇਟੀ ਨੂੰ ਫੋਨ ਕੀਤਾ ਬਾਹਰ, ਤਾਂ ਉਹਨੇ ਸਾਡੇ ਭਰਾ ਨੂੰ ਵੀ ਟੌਰਚਰ ਕੀਤਾ ਵੀ ਤੂੰ ਇਹ ਗੱਲਾਂ ਪਿੰਡ ਦੱਸੀਆਂ, ਮੈਂ ਤੈਨੂੰ ਇੱਥੇ ਬੈਠੇ ਨੂੰ ਇੱਥੇ ਮਰਵਾ ਸਕਦੀ ਆ, ਤੇ ਜਿਹੜਾ ਇੰਡੀਆ ਦੇ ਵਿੱਚ ਬੈਠਾ ਭਰਾ ਗਾ ਮੇਰਾ ਸਹੁਰਾ, ਮੇਰੀ ਸੱਸ ਆ, ਜਿਹੜੇ ਜੋ ਹੈਗੇ ਨਾ, ਮੈਂ ਉਹਨਾਂ ਨੂੰ ਉੱਥੇ ਵੀ ਮਰਵਾ ਸਕਦੀ ਹਾਂ।
ਧਮਕੀਆਂ ਦੇ ਰਹੀ ਹੈ।
ਧਮਕੀਆਂ ਦਿੱਤੀਆਂ। ਤੇ ਦੇਖੋ, ਇੱਕ ਬੰਦੇ ਦਾ ਚਲੇ ਜਾਣਾ ਤਾਂ ਬਹੁਤ ਵੱਡੀ ਘਟਨਾ, ਤੇ ਉਸ ਪਤੀ ਨੂੰ 6 ਦਿਨ ਭੁੱਖਾ ਵੀ ਰੱਖਣਾ। ਚਲੋ ਸਾਨੂੰ ਅਸੀਂ ਕਹਿੰਦੇ ਕੁਝ ਵੀ ਨਾ ਦਿੰਦੀ, ਸਾਨੂੰ ਉਹਦਾ ਡਾਕੂਮੈਂਟ ਦੇ ਕੇ ਵਾਪਸ ਭੇਜ ਦਿੰਦੇ। ਵਾਪਸ ਅਸੀਂ ਸਾਰੇ ਸਾਡੇ ਮੁੰਡੇ ਜੋ ਕਲੱਬ ਦੇ ਹੈਗੇ ਨੇ ਨੌਜਵਾਨ ਵੀਰ, ਉਹਨਾਂ ਨੇ ਕਿਹਾ ਸੀ ਵੀ ਪੈਸੇ ਪਾ ਕੇ ਤੈਨੂੰ ਵਾਪਸ ਭੇਜ ਲੈਂਦੇ ਆ। ਉਹ ਸਾਰੇ ਡਾਕੂਮੈਂਟਸ ਉਹਦੇ ਕੋਲੇ ਸੀਗੇ, ਆਵੇ ਵੀ ਕਿੱਥੋਂ? ਤੇ 6 ਲੱਖ ਰੁਪਏ ਫੇਰ ਪਵਾ ਤਾ, 1.5 ਲੱਖ ਘੱਟੋ ਘੱਟ 60 ਲੱਖ ਰੁਪਏ ਲਵਾ ਕੇ ਤਾਂ ਆਪਣੇ ਉਸ ਦਰਵੇਸ਼ ਪਤੀ ਨੂੰ ਇਹੋ ਜਿਹੀ ਮੌਤ ਦਿੱਤੀ। ਤੇ ਅਸੀਂ ਤਾਂ ਦੋਨਾਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਜੀ, ਉਧਰੋਂ ਡਿਪੋਰਟ ਕਰਕੇ ਇੱਧਰ ਭੇਜਿਆ ਜਾਵੇ ਤੇ ਇੱਥੋਂ ਅਸੀਂ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ। ਦੋਨੇ ਪਰਿਵਾਰ, ਉਹਦਾ ਸਹੁਰਾ ਪਰਿਵਾਰ ਤੇ ਉਹ ਦੋਸ਼ੀ ਆ।
ਬਾਈ ਮੈਂ ਤੇਜਿੰਦਰ ਸਿੰਘ ਸਿੱਧੂ, ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ, Punjab ਮੇਰੀ ਵਾਈਫ, ਅਸੀਂ ਪਹਿਲਾਂ ਸਾਰੀ ਕਹਾਣੀ ਦੱਸਦਾ, ਅਸੀਂ ਪਹਿਲਾਂ ਚਾਰ ਵਾਰ ਕੈਨੇਡਾ ਟਰਾਈ ਕੀਤਾ ਅਤੇ ਚਾਰ ਰਿਫਿਊਜ਼ਲਾਂ ਆਈਆਂ ਸਾਡੀਆਂ ਤੋਂ ਅਤੇ ਤਕਰੀਬਨ 10 ਕੁ ਲੱਖ ਰੁਪਏ ਦਾ ਨੁਕਸਾਨ ਸਾਡਾ ਹੋ ਗਿਆ ਸੀਗਾ। ਫੀਸ ਪੇ ਕੀਤੀ, ਰਿਫੰਡ ਹੋਈ, ਪੇ ਕੀਤੀ, ਰਿਫੰਡ ਹੋਈ, ਹੈ ਨਾ। ਅਤੇ ਉਸ ਤੋਂ ਬਾਅਦ ਅਸੀਂ ਚਲੋ UK decide ਕਰ ਲਿਆ। ਅਸੀਂ ਕੋਈ ਬੇਬੀ ਪਲੈਨਿੰਗ ਦਾ ਵੀ ਨਹੀਂ ਕੀਤਾ ਬੱਚੇ ਦਾ। ਸਾਨੂੰ ਘਰ ਦੇ ਕਹਿੰਦੇ ਰਹੇ ਸੀ ਤੁਸੀਂ ਕੋਈ ਜਵਾਕ ਤਾਂ ਦੇਖ ਲਓ ਜੋ ਵੀ ਆ, ਅਤੇ ਨਹੀਂ ਕੀਤਾ ਸੀ। ਉਸ ਤੋਂ ਬਾਅਦ 2023 ਦੇ ਵਿੱਚ ਅਸੀਂ ਕੇਸ ਫਾਈਲ ਕੀਤਾ UK ਦਾ ਅਤੇ ਉਹ ਜਿਹੜੀ ਮੇਰੀ ਵਾਈਫ ਆ ਮਨਜੀਤ ਕੌਰ, ਉਹ 'ਤੇ 2023 ਦੇ ਵਿੱਚ ਇੱਥੇ ਆ ਗਈ ਸੀਗੀ, ਆਪਣਾ UK ਆ ਗਈ ਸੀਗੀ ਅਗਸਤ ਦੇ ਵਿੱਚ, ਜੁਲਾਈ ਅਗਸਤ ਦੇ ਵਿੱਚ। ਅਤੇ ਉਸ ਤੋਂ ਬਾਅਦ ਸਾਲ ਚਾ ਮੈਂ ਆਪਣਾ ਵੀਜ਼ਾ ਲਗਵਾ ਲਿਆ ਸੀਗਾ ਅਤੇ ਜਦੋਂ ਮੈਂ ਆਉਣਾ ਸੀਗਾ, ਮੇਰਾ ਜਨਵਰੀ 'ਚ ਵੀਜ਼ਾ ਆ ਗਿਆ ਸੀਗਾ ਅਤੇ ਮੈਨੂੰ ਮੈਸੇਜ ਆਇਆ ਸੀਗਾ ਰਾਤ ਨੂੰ 3 ਦਿਨ ਪਹਿਲਾਂ, ਜਦੋਂ ਮੈਂ ਆਉਣਾ ਸੀਗਾ 5 ਕੁ ਤਰੀਕ ਨੂੰ, ਮੈਂ 6, 7 ਨੂੰ ਆਉਣਾ ਸੀ, 4 ਤਰੀਕ ਨੂੰ ਮੈਸੇਜ ਆਇਆ ਸੀਗਾ ਅਤੇ ਮੈਨੂੰ ਕਹਿੰਦੇ ਵੀ ਮੇਰੀ ਲਾਈਫ ਦੇ ਵਿੱਚ ਕੋਈ ਹੈਗਾ, ਤੂੰ ਇੱਥੇ ਨਾ ਆ। ਅਤੇ ਮੈਂ ਕਿਹਾ ਵੀ ਇਹ ਤਾਂ ਕੀ ਗੱਲ ਹੋਈ? ਫਿਰ ਮੈਂ ਨਾ ਮੈਂ ਘਰੇ ਦੱਸਿਆ ਗੱਲ, ਨਾ ਕਿਸੇ ਨੂੰ ਹੋਰ ਦੱਸਿਆ। ਅਤੇ ਮੈਂ ਕਿਹਾ ਮੈਂ ਟਿਕਟ ਕਟਾਈ ਬੈਠਾ ਸੀਗਾ, ਸਾਰਾ ਕੁਛ ਕਰੀ ਬੈਠਾ ਸੀ। ਮੈਂ ਕਿਹਾ ਚੱਲ ਵੀ ਮੈਨੂੰ ਜਾਣਾ ਹੀ ਚਾਹੀਦਾ, ਚਲੋ ਚਾਹੇ ਵੱਧ ਤੋਂ ਵੱਧ ਨੁਕਸਾਨ ਹੋ ਜਾਊਗਾ ਆਉਣ ਜਾਣ ਦਾ ਜੋ ਵੀ ਆ। ਫਿਰ ਉੱਥੋਂ ਮੈਂ ਚੜ੍ਹ ਗਿਆ ਸੀਗਾ ਟਿਕਟ ਲੈ ਕੇ ਅਤੇ ਜਦੋਂ ਇੱਥੇ ਆਇਆ, ਏਅਰਪੋਰਟ 'ਤੇ ਉਤਰਿਆ ਤਾਂ ਉਹ ਮੁੰਡਾ ਇਹਦੇ ਨਾਲ ਸੀਗਾ। ਉਹ ਮੁੰਡੇ ਦਾ ਪਿੰਡ ਬਿਸਨੰਦੀ ਆ, ਜ਼ਿਲ੍ਹਾ ਫਰੀਦਕੋਟ, ਅਤੇ ਪਿਓ ਦਾ ਨਾਂ ਸੂਬਾ ਸਿੰਘ ਆ, ਉਹਦਾ ਨਾਂ ਲਵਪ੍ਰੀਤ ਸਿੰਘ ਆ। ਅਤੇ ਉਹ ਅੱਗੇ ਦੇ ਅੱਗੇ ਸਾਡੇ ਪਿੰਡ ਉਹਨਾਂ ਦੀ ਰਿਸ਼ਤੇਦਾਰੀ ਹੈਗੀ। ਅਤੇ ਉਸ ਬੰਦੇ ਨੇ ਇਹਨੂੰ ਕੁੜੀ ਨੂੰ ਬਲੈਕਮੇਲ ਕੀਤਾ, ਮੈਨੂੰ ਵੀ ਤਾਂ ਬਲੈਕਮੇਲ ਕੀਤਾ ਕਿ ਇਹਦੀ ਮਰਜ਼ੀ ਸੀਗੀ। ਅਤੇ ਜਦੋਂ ਮੈਂ ਉੱਥੋਂ ਏਅਰਪੋਰਟ ਤੋਂ ਉਤਰਿਆ, ਸਾਰਾ ਕੁਛ ਇਹਨੇ ਮੈਨੂੰ ਕਹਿੰਦਾ ਜਿਹੜੇ ਜ਼ਰੂਰੀ ਕਾਗਜ਼ਾਤ ਇੱਥੇ ਚੋਰੀ ਹੋ ਜਾਂਦੇ, ਤੂੰ ਮੈਨੂੰ ਫੜਾ ਦੇ। ਅਤੇ ਮੈਂ ਇਹਨੂੰ ਡਾਕੂਮੈਂਟ ਦੇ ਦਿੱਤੇ। ਜਿੱਥੇ ਵੀ ਮੈਂ ਜੋਬ ਲੈਣ ਜਾਣਾ ਤਾਂ ਮੈਨੂੰ ਇਹਨਾਂ ਨੇ ਕੋਈ ਸੋਫਟ ਕਾਪੀ ਦੇ ਦੇਣੀ ਵੀ ਤੂੰ ਇੱਥੇ ਆਹ ਅਪਲਾਈ ਕਰਦੀ, ਆਹ ਕਰਦੀ। ਅਤੇ ਮੈਨੂੰ ਉੱਥੇ ਰੱਖਿਆ, ਮੰਨ ਕੇ ਇਹਨਾਂ ਨੇ ਮੈਂ ਰਿਹਾ ਉੱਥੇ, ਅਸੀਂ ਉੱਥੇ ਓਪਨ 'ਚ ਰਹੇ ਅਤੇ ਇਹ ਉਹ ਕੁੜੀ ਉਹਦੇ ਨਾਲ ਪੈਂਦੀ ਹੁੰਦੀ ਸੀ, ਮੇਰੀ ਵਾਈਫ ਜਿਹੜੀ ਉਹਦੇ ਨਾਲ ਪੈਂਦੀ ਹੁੰਦੀ ਸੀਗੀ। ਅਤੇ ਫਿਰ ਇਹਨਾਂ ਨੂੰ ਥੋੜ੍ਹੀ ਡਿਸਟਰਬੈਂਸ ਲੱਗੀ ਅਤੇ 2 ਕੁ ਮਹੀਨਿਆਂ ਬਾਅਦ ਇਹਨਾਂ ਨੇ ਆਪਣਾ ਉੱਥੋਂ ਕਹਿੰਦੇ ਅਸੀਂ ਰੂਮ ਚੇਂਜ ਕਰਾਂਗੇ। ਵੀ ਮੈਂ ਕਿਹਾ ਵੀ ਮੈਂ ਤਾਂ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗਾ। ਤਾਂ ਫਿਰ ਵੀ ਮੈਨੂੰ ਇੱਥੇ ਇਹਨਾਂ ਨੇ ਹੋਰ ਘਰ ਲੈ ਲਿਆ, ਇਹਨਾਂ ਨੇ ਉੱਥੇ ਘਰ ਲੈ ਲਿਆ। ਮੈਂ ਉੱਥੇ ਥੱਲੇ ਰਹਿੰਦਾ ਸੀਗਾ, ਇਹਨਾਂ ਨੇ ਉੱਥੇ ਜਿਹੜੀ ਮੇਰੀ ਵਾਈਫ ਆ ਅਤੇ ਉਹ ਮੁੰਡੇ ਨੇ ਉੱਪਰ ਰੂਮ ਲਿਆ ਜੀ, ਕਹਿੰਦੇ ਸਾਡਾ ਆਹ ਰੂਮ ਆ। ਅਤੇ ਮੈਨੂੰ ਬਲੈਕਮੇਲ ਕੀਤਾ। ਮੇਰੇ ਸਾਰੇ ਡਾਕੂਮੈਂਟ ਇਹਨਾਂ ਕੋਲ ਸੀਗੇ, ਪਾਸਪੋਰਟ ਤੋਂ ਲੈ ਕੇ ਜਿਹੜਾ ਨਵਾਂ BRP ਹੁੰਦਾ ਉਹ ਵੀ ਇਹਨਾਂ ਕੋਲ ਸੀਗਾ।
ਅਤੇ ਤਾਂ ਕਰਕੇ ਸਾਰਾ ਕੁਛ ਅਤੇ ਮੈਨੂੰ ਬਰਬਾਦ ਕਰਤਾ ਬਾਈ ਹੈ ਨਾ। ਮੇਰਾ ਆਪਣਾ 40 ਤੋਂ 42 43 ਲੱਖ ਰੁਪਇਆ ਲੱਗ ਗਿਆ ਸੀਗਾ ਅਤੇ ਹੁਣ ਵੀ ਮੈਂ ਵੀਜ਼ਾ ਐਕਸਟੈਂਡ ਕਰਵਾਇਆ, ਹੁਣ ਵੀ ਮੇਰੇ ਪੈਸੇ ਲੱਗ ਗਏ। ਜਿੱਦੇ ਮੈਂ 6 ਤਰੀਕ ਨੂੰ ਇੱਥੇ ਆਇਆ ਸੀਗਾ, ਉੱਦੇ ਵੀ ਮੈਂ 40,000 ਰੁਪਇਆ ਇਹਨਾਂ ਦੇ ਖਾਤੇ 'ਚ ਪਾ ਕੇ ਆਇਆ ਸੀਗਾ। ਮੈਨੂੰ ਕਹਿੰਦੇ ਮੇਰੇ ਕੋਲ ਕਿਰਾਇਆ ਹੈ ਨਹੀਂ ਇੱਥੇ ਆਉਣ ਨੂੰ। ਜਿੱਥੇ ਉਹ ਮੁੰਡਾ ਲੱਗਦਾ ਉੱਥੇ ਰਹਿੰਦੇ ਸੀਗੇ, ਉੱਧਰ ਵੀ ਪਾਇਆ ਸੀਗਾ। ਅਤੇ ਜਦੋਂ ਟਿਕਟ ਵੀ ਦੋ ਵਾਰੀ ਕੈਂਸਲ ਹੋ ਗਈ ਸੀਗੀ, ਇਹਨੂੰ ਇਮੀਗ੍ਰੇਸ਼ਨ ਤੋਂ ਫੇਲ ਕਰਤਾ ਸੀਗਾ। ਉੱਥੇ ਵੀ ਮੈਨੂੰ ਖੜ੍ਹੇ ਪੈਰ 1.5 ਲੱਖ ਰੁਪਇਆ ਹੋਰ ਲਾਉਣਾ ਪਿਆ ਟਿਕਟ ਵਾਸਤੇ, 1,27,000 ਰੁਪਇਆ। ਅਤੇ ਆਹ ਧੋਖਾ ਹੋਇਆ ਬਾਈ ਮੇਰੇ ਨਾਲ। ਹਾਂ, ਮੈਂ ਤਾਂ ਇਹੀ ਕਹਿਣਾ ਵੀ ਭਰਾਵੋ ਨਾ ਨਾ ਬਾਹਰ ਭੱਜੋ ਹੈ ਨਾ, ਜੇ ਕਿਸੇ ਨੇ ਆਉਣਾ ਵੀ ਹੈ ਤਾਂ ਨਾਲ ਆਓ ਹੈ ਨਾ। ਅਤੇ ਵੈਸੇ ਕੁੜੀਆਂ ਕਾੜੀਆਂ ਦੇ ਭੇਜਣ ਦਾ ਕੋਈ ਐਡੀ ਵੱਡੀ ਗੱਲਬਾਤ ਹੈ ਨਹੀਂ ਭਰਾਵੋ। ਅਤੇ ਹੋ ਸਕਦਾ ਮੈਂ ਹੈ ਨਾ ਵੀ ਰਵਾਂ ਨਾ ਰਵਾਂ, ਅਤੇ ਮੇਰੀ ਤਾਂ ਇਹੀ ਬੇਨਤੀ ਹੈ ਵੀ ਮੇਰੇ ਮਾਂ ਪਿਓ ਨਾਲ ਜ਼ਰੂਰ ਖੜ੍ਹੋ ਯਾਰ ਹੈ ਨਾ, ਉਹਨਾਂ ਨੂੰ ਇਨਸਾਫ ਦਵਾਇਓ। ਅਤੇ ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈ ਨਾ, ਅਸੀਂ ਜ਼ਮੀਨ ਵੇਚ ਕੇ ਕੋਈ ਗੱਲ ਨਹੀਂ, ਕਿੱਲਾ ਹੋਰ ਵੇਚ ਦਾਂਗੇ, ਅਸੀਂ ਲੋਕਾਂ ਦੇ ਪੈਸੇ ਮੋੜ ਦਾਂਗੇ। ਪਰ ਜਿਹੜੇ ਬੰਦੇ ਇਹਦੇ ਆਪਣਾ ਇਹਦੇ ਵਿੱਚ ਨੇ ਸੂਬਾ ਸਿੰਘ ਉਹਦਾ ਅਤੇ ਉਹਦਾ ਮੁੰਡਾ ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਨਾਲ ਜਿਹਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ, ਉਹਦਾ ਪਿਓ ਸੂਬਾ ਸਿੰਘ ਅਤੇ ਲਵਪ੍ਰੀਤ ਦੀ ਮਾਂ ਜਿਹੜੀ ਪਿੰਡ ਬਸਨੰਦੀ ਰਹਿੰਦੀ ਆ, ਅਤੇ ਮਨਜੀਤ ਕੌਰ ਅਤੇ ਸਿੱਧੂ ਅਤੇ ਮੱਘਰ ਸਿੰਘ ਮਾਨ ਅਤੇ ਇਹਦੇ ਦੋ ਭਰਾ ਜਸਵੀਰ ਸਿੰਘ ਅਤੇ ਅੰਮ੍ਰਿਤਪਾਲ ਸਿੰਘ, ਇਹਨਾਂ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ। ਮੈਂ ਇਹਨਾਂ ਨੂੰ ਇੱਕ ਸਾਲ ਮਿੰਨਤਾਂ ਕਰਦਾ ਰਿਹਾ ਵੀ ਆਹ ਗੱਲ ਆ ਵੀ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਆ, ਮੇਰੇ ਨਾਲ ਇੱਦਾਂ ਹੋ ਰਿਹਾ, ਪਰ ਕਿਸੇ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਕੁਛ ਨਹੀਂ ਪਤਾ ਚੱਲਿਆ। ਅਤੇ ਦੂਸਰੀ ਗੱਲ, ਸ਼ਾਇਦ ਮੇਰਾ ਵੀ ਕੁਛ ਨਾ ਪਤਾ ਚੱਲੇ ਜਾਂ ਕੁਛ ਵੀ ਆ। ਅਤੇ ਇਹਨਾਂ ਗੱਲਾਂ 'ਤੇ ਬਾਈ ਹੈ ਨਾ ਜ਼ਰੂਰ ਦੇਖਿਓ ਨਾ ਵੀ ਅਸੀਂ ਕਿਉਂ ਕਿਉਂ ਘਰ ਛੱਡਦੇ ਹਾਂ, ਕਿਉਂ ਇੱਥੇ ਆਉਂਦੇ ਹਾਂ ਨਾ, ਕਿਉਂ ਬਰਬਾਦ ਹੁੰਦੇ ਹਾਂ ਅਸੀਂ, ਕਿਉਂ ਸਾਡੇ ਰਿਸ਼ਤੇ ਟੁੱਟਦੇ ਆ, ਕਿਉਂ ਕਿਉਂ ਅਸੀਂ ਜ਼ਮੀਨਾਂ ਵੇਚ ਕੇ ਆਉਂਦੇ ਹਾਂ। ਤੁਸੀਂ ਮੇਰੇ, ਮੈਂ ਕਿਸੇ ਦੇ ਨਹੀਂ ਕਹਿੰਦਾ, ਮੇਰੀ ਹਿਸਟਰੀ ਚੱਕ ਕੇ ਦੇਖ ਲਓ ਵੀ ਮੈਂ ਕੀ ਕੀ ਸਟਰਗਲ ਨਹੀਂ ਕੀਤੀ ਪੰਜਾਬ ਪੁਲਿਸ ਵਾਸਤੇ, ਕਿਸ ਕਿਸ ਵਾਸਤੇ, ਕੀ ਐਲੀਜੀਬਿਲਟੀ ਨਹੀਂ ਸੀਗੀ, ਕੀ ਮੇਰੀ ਪਰਸੈਂਟੇਜ ਡਾਊਨ ਸੀਗੀ, ਕੁਛ ਵੀ ਸੀਗਾ। ਅਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਵੀ ਮੇਰੇ ਮਰੇ 'ਤੇ ਜ਼ਰੂਰ ਜ਼ਰੂਰ ਆ ਕੇ ਜਾਈਂ, ਮੇਰੇ ਪਿਓ ਨੂੰ ਕੋਲ 2 ਮਿੰਟ ਬਹਿ ਕੇ ਜਾਈਂ, ਉਹਨੂੰ ਨਾਲ ਗੱਲ ਕਰੀ ਯਾਰ ਵੀ ਤੇਰਾ ਕਿੰਨਾ ਕੁ ਔਖਾ। ਇਹ ਮੇਰਾ ਪਿਓ ਨਹੀਂ ਔਖਾ, ਇਹ ਘਰ ਘਰ ਇਹੀ ਹਾਲ ਆ। ਮੇਰੀ ਭਤੀਜੀ ਮਰੀ ਆ ਗੁਰਮੇਲ ਦੀ ਕੁੜੀ, ਉਹ ਉੱਥੇ ਵੀ ਇਹੀ ਹਾਲ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੰਜਾਬ ਬਚਾ ਲਓ ਯਾਰ ਹੈ ਨਾ, ਉਮੀਦ ਹੈਗੀ ਆ ਨਾ। ਅਤੇ ਆਪਾਂ ਨੂੰ ਜਿਹਨੇ ਮਾੜਾ ਕੀਤਾ ਉਹਨਾਂ ਨੂੰ ਪਤਾ ਆਪਾਂ ਨੂੰ ਕਿਹਨੇ ਖਾਧਾ, ਕੀ ਕੀਤਾ।